ਵੈਲਕਮ ਟੂ ਖੰਨਾ ਨਿਊਜ਼ ਲਾਈਵ ਸਮਰਾੜਾ ਵਿਖੇ ਬੀਤੀ ਰਾਤ ਕਰੀਬ 11 ਵਜੇ ਨੇੜਲੇ ਪਿੰਡ ਦੀਵਾਲਾ ਦੇ ਕੋਲ ਚੱਲ ਰਹੀ ਗੁੜ ਦੀ ਕਲਾੜੀ ਦੇ ਕੋਲ ਬਣ ਰਹੇ ਗੋਦਾਮ ਵਿੱਚ ਰਹਿੰਦੀ ਲੇਬਰ ਤੇ ਕੁਝ ਨਸ਼ਾ ਕਰਨ ਆਏ ਵਿਅਕਤੀਆਂ ਵੱਲੋਂ ਹਮਲਾ ਕਰ ਦਿੱਤਾ ਗਿਆ ਅਤੇ ਦੋਨਾਂ ਧਿਰਾਂ ਵਿਚਕਾਰ ਗੋਲੀਆਂ ਵੀ ਚਲਾਈਆਂ ਗਈਆਂ ਪੀੜਤਾ ਨੇ ਇਲਜ਼ਾਮ ਲਗਾਇਆ ਕਿ ਸਾਡੇ ਉੱਪਰ ਹਮਲਾ ਕਰਨ ਵਾਲੇ ਕੁਲਾੜੀ ਦੇ ਨਾਲ ਬਣੇ ਗੋਦਾਮ ਦੇ ਬਾਹਰ ਗੱਡੀ ਖੜੀ ਕਰਕੇ ਤਿੰਨ ਵਿਅਕਤੀ ਨਸ਼ਾ ਕਰ ਰਹੇ ਸਨ ਅਤੇ ਜਦੋਂ ਅਸੀਂ ਉਹਨਾਂ ਨੂੰ ਨਸ਼ਾ ਕਰਨ ਤੋਂ ਰੋਕਿਆ ਤਾਂ ਪਹਿਲਾਂ ਉਹਨਾਂ ਨੇ ਬਹਿਸਵਾਜੀ ਕੀਤੀ ਬਾਅਦ ਵਿੱਚ ਅਸੀਂ ਦੋ ਨੌਜਵਾਨਾਂ ਨੂੰ ਮੌਕੇ ਤੇ ਫੜ ਲਿਆ ਪਰ ਇੱਕ ਨਸ਼ੇ ਕਰਨ ਵਾਲਾ ਨੌਜਵਾਨ ਜੋ ਕਿ ਆਪਣੇ ਆਪ ਨੂੰ ਪਿੰਡ ਬਾਲੀਓ ਦਾ ਦੱਸਦਾ ਸੀ ਉਸਨੇ ਸਾਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਅਤੇ ਕਹਿੰਦਾ ਕਿ ਤੁਹਾਨੂੰ ਸਵੇਰੇ ਦੇਖ ਲਵਾਂਗਾ ਇਸ ਸਬੰਧ ਵਿੱਚ ਸਮਰਾਲਾ ਦੇ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਦੋ ਨੌਜਵਾਨਾਂ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਸੀ ਉਹਨਾਂ ਦਾ ਤੀਸਰਾ ਸਾਥੀ ਗੁਰਵਿੰਦਰ ਸਿੰਘ ਗੁਰੀ ਨਵਾਸੀ ਪਿੰਡ ਬਾਲੀਓ ਜਿਸ ਨੇ ਪੀੜਤਾਂ ਉੱਪਰ ਹਮਲਾ ਕੀਤਾ ਸੀ ਉਸਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਉਸ ਉੱਪਰ ਇਰਾਦਾਇਕਤਲ ਦਾ ਮੁਕੱਦਮਾ ਦਰਜ ਕਰਕੇ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਇਹਨਾਂ ਦੁਆਰਾ ਲਿਆਂਦੀਆਂ ਗਈਆਂ ਦੋਨੋਂ ਗੱਡੀਆਂ ਵੀ ਪੁਲਿਸ ਵੱਲੋਂ ਬਰਾਮਦ ਕਰ ਲੀਆਂ ਗਈਆਂ ਹਨ ਅਤੇ ਹਮਲੇ ਵਿੱਚ ਨਾਲ ਲਾਏ ਵਿਅਕਤੀਆਂ ਦੀ ਪਾਲ ਕੀਤੀ ਜਾ ਰਹੀ ਹੈ ਜਨਾਬ ਸੁਗੰਦਰ ਸਾਹਿਬ ਇਹ ਕੀ ਬਾਤ ਹੋ ਰਹੀ ਹੈ ਬਾਤ ਹੋਆ ਤਾਂ ਸਰ ਵਾਹਾਂ ਪਰ ਉਹ ਗਾੜੀ ਆਇਆ उसमें बंदे बैठा था समय भी रहा था हमने सरदार को फोन कर दिया सरदार आया आए तीनों तो का वहाँ पकड़ लिया वो, वो बोल रहा था कि मैं सवेरे सूरज निकलने से पहले सबको खत्म कर दूंगा ऐसे धमकी दे रहा था कितने लोग आए थे वो तीन लोग थे सर ये कहां की बात है तो दिवाला का, का चाबे और सम्राले रोड पर आप लोग वहाँ पर क्या कर रहे थे हम वहाँ पर हम तो वहाँ पर आते हैं तो सो रहे थे वहाँ पर खाना वाना खा कर ऐसे सोने जाते थे

फिर सरदार किया पहले वो आके एक फायर किया था इसलिए हमारा सब बंदा भाग गया फायर फायर भी भी हुआ था राउंड इसने किया दो राउंड लेकर बोला फिर सरदार दो राउंड किया फिर वो भागा हाँ पुलिस को तो जब चले आया था पुलिस का आने का बाद अभी नहीं आया आपका जख्मी हुआ मेरा लोग एक ही जख्मी है यही महेश जख्मी है ਸਟਰੀਟ ਲਗਾਇਆ ਯਹਾਂ ਤੇ ਔਰ ਡੰਡਾ ਲਗਾਇਆ ਦੋ ਜਿਹੇ ਯਹਾਂ ਪਰ ਲਗਾਇਆ ਯਹਾਂ ਪਰ ਲਗਾਇਆ ਮੇਰਾ ਪਿੰਡ ਦਿਵਾਲਾ ਜੀ ਸਾਡਾ ਸਤਬਲੇ ਹਰ ਸਿੰਘ ਮੇਰਾ ਨਾਮ ਆ ਮੇਰੇ ਇਹ ਤਾਇ ਜੀ ਦੇ ਲੜਕਾ ਜਿੱਥੇ ਆਏ ਨਹੀਂ ਜਿੱਥੇ ਥਾਂ ਪਾਉਨੇ ਆ ਅਸੀਂ ਜਿੱਥੇ ਲੇਬਰ ਬੈਠੀ ਹੈ ਕੀ ਕਹਿਣਾ ਚਾਹੁੰਦੇ ਹੋ ਔਸੀ ਤਾਂ ਕਹਿੰਦਾ ਜੀ ਇਹਨਾਂ ਦਾ ਕਾਰਵਾਈ ਹੋਵੇ ਜੀ ਨਜਾਇਜ਼ ਇਹ ਕੰਮ ਕਰਦੇ ਨੇ ਕੀ ਕਰਤੀ ਰਹੇ ਸੀ ਸਮੈਗ ਪੀ ਰਹੇ ਸੀ ਜੀ ਉਹਨਾਂ ਨੂੰ ਬਰਾਮਦ ਵੀ ਹੋਏ ਨੇ ਉਹ ਕਾਗਜ਼ ਸਮੈਕ ਸਮੂਕ ਵਾਲੇ ਲੈਟਰ ਲੂਟਰ ਖਾਸੇ ਗੱਡੀ ਚੋਂ ਬਰਾਮਦ ਹੋਏ ਨੇ ਬਾਕੀ ਸਾਨੂੰ ਹੁਣ ਪਤਾ ਨਹੀਂ ਕੀ ਕੀ ਬਰਾਮਦ ਹੋਇਆ ਪੁਲਿਸ ਉਪਣੇ ਗੱਡੀਆਂ ਲੈ ਗਈ ਕਾਗਜ਼ ਜੇ ਦੇਖੇ ਨੇ ਉਹ ਕਾਗਜ਼ ਪੁਲਿਸ ਨੇ ਉੱਥੇ ਕੱਢੇ ਨੇ ਬਾਕੀ ਕੁਝ ਨਹੀਂ ਕੱਢਿਆ ਕੋਈ ਕਿੰਨੇ ਵਿਅਕਤੀ ਸੀਗੇ ਜੀ ਤਿੰਨ ਬੰਦੇ ਸੀਗੇ ਚਾਰ ਬੰਦੇ ਸੀ ਚਾਰ ਪੰਜ ਬਾਅਦ ਚ ਆਏ ਨੇ ਜਿਹੜੇ ਸਵਿਫਟ ਗੱਡੀ ਆਏ ਨੇ ਉਹਦਾ ਨੰਬਰ ਹੈਗਾ ਸਵਿਫਟ ਗੱਡੀ ਦਾ ਸਾਡੇ ਕੋਲ ਇਹ ਪੰਜਾਬ ਫਿਰ ਕਰਦਾ ਕਹਿੰਦਾ ਵੀ ਨਸ਼ਾ ਤਾਂ ਬੰਦ ਕਰਨ ਲੱਗੇ ਹੋਏ ਆ ਤੁਸੀਂ ਕਹਿੰਨੇ ਵੀ ਨਸ਼ਾ ਕਰੀਏ ਬੰਦ ਕਰਦਾ ਹੈ ਉਹ ਵਾਲੇ ਵਾਲਾ ਬੰਦਾ ਕਹਿੰਦਾ ਸੀ ਜੀ ਮੈਂ ਸਾਰੇ ਆਮ ਵੇਚੂਗਾ ਨਾ ਵੀ ਪੁਲਿਸ ਨਹੀਂ ਬਗੜ ਸਕਦਾ ਤਾਂ ਹੀ ਤਾਂ ਦੁਬਾਰਾ ਜਾ ਕੇ ਸਾਡੇ ਬੰਦਿਆਂ ਨਾਲ ਕੁੱਟ ਮਾਰ ਕਰੀਆ ਜੀ ਪੁਲਿਸ ਦੇ ਓਲ ਹੁੰਦੀ ਭੱਜੇ ਨੇ ਉਹ ਦੁਬਾਰਾ ਸਵਿਫਟ ਗੱਡੀ 'ਚ ਆ ਕੇ ਖੜ ਗਈ ਆ ਉਥੇ ਸੜਕ 'ਤੇ ਜੀ ਸਾਨੂੰ ਨਹੀਂ ਪਤਾ ਵੀ ਇਹ ਉਹੀ ਬੰਦੇ ਨੇ ਜਿਆਦਾ ਪੁਲਿਸ ਦੇਖਣ ਲੱਗੀ ਸੀ ਸ਼ੀਸ਼ੇ ਕੋਲ ਉਹ ਗੱਡੀ ਭਜਾ ਕੇ ਲੈ ਗਏ ਬਗਲੀ ਕੰਨੀ ਨੂੰ ਦੁਬਾਰਾ ਪੁਲਿਸ ਸਮਰਾਲੇ ਆ ਗਈ ਆ ਬਾਅਦ ਚ ਇਹਨਾਂ ਨੇ ਕੁੱਟਮਾਰ ਕਰੀ ਆ ਸਾਡੇ ਬੰਦਿਆਂ ਨਾਲ ਪੁਲਿਸ ਨੂੰ ਵੀ ਅਸੀਂ ਫੋਨ ਕਰਿਆ ਵੀ ਬੰਦੇ ਦੁਬਾਰਾ ਆ ਗਏ ਜੀ ਫਾਇਰ ਕਰਿਆ ਪੁਲਿਸ ਨੇ ਉੱਥੇ ਕਰ ਕੀ ਰਹੇ ਸੀ ਇਹ ਵਿਅਕਤੀ ਇਹ ਸਮੈਗ ਪੀ ਰਹੇ ਦੀ ਜੀ ਉਹਦੇ ਵਿੱਚ ਗੱਡੀਆਂ ਸਾਡੇ ਥੱਲੇ ਲਾ ਕੇ ਸਾਡੇ ਖੇਤ ਚ ਮਾਲ ਕੇ ਸਾਡੇ ਘਰ ਕੋਲ ਉਹਦੇ ਕੰਨੀ ਨੂੰ ਜਿੱਥੇ ਅਸੀਂ ਥਾਂ ਪਾ ਰਹੇ ਹਾਂ ਉੱਥੇ ਧੀ ਗਏ ਜੀ ਕੀ ਨਾਮ ਹੈ ਤੁਹਾਡੇ ਮੇਰਾ ਨਾਮ ਸੁਖਜੀਤ ਸਿੰਘਾ ਪਿੰਡ ਦਿਵਾਲਾ ਤਹਿਸੀਲ ਸਮਰਾਲਾ ਤੇ ਜ਼ਿਲ੍ਹਾ ਲੁਧਿਆਣਾ ਕੀ ਮਾਮਲਾ ਹੋਇਆ ਜੀ ਮਾਮਲਾ ਇਹ ਆ ਵੀ ਸਾਡਾ ਰੋਡ ਦੇ ਨਾਲ ਖੇਤ ਲੱਗਦਾ ਉੱਥੇ ਸਾਡੀ ਖਿਲਾੜੀ ਵੀ ਚੱਲਦੀ ਆ ਤੇ ਹੁਣ ਅਸੀਂ ਉੱਥੇ ਗਰਾਊਂਡ ਬਣਾ ਰਹੇ ਹਾਂ ਉੱਥੇ ਦੋ ਗੱਡੀਆਂ ਆਈਆਂ ਰਾਤ 9-10 ਵਜੇ ਦੇ ਕਰੀਬ ਲਗਭਗ ਤੇ ਉੱਥੇ ਸਾਡੀ ਲੀਬਰ ਬੈਠੀ ਆ 15-20 ਬੰਦੇ ਉਹਨਾਂ ਨੇ ਸਾਨੂੰ ਸੱਦਿਆ ਵੀ ਇੱਥੇ ਬੰਦੇ ਆ ਗਏ ਸੀ ਕਿਤੇ ਕੋਈ ਸਰੀਆ ਚੱਕਣ ਵਾਲੇ ਕੋਈ ਸਰੀਆ ਉੱਥੇ ਬਾਹਰ ਪਿਆ ਜਾਂ ਕੋਈ ਚੋਰ ਆ ਗਏ ਜਾਂ ਜਾ ਕੇ ਦੇਖਿਆ ਉਹ ਸਮੈਕ ਪੀ ਰਹੇ ਸੀ ਇਹ ਸੀ ਉਹਨਾਂ ਨੂੰ ਕਹਿੰਦੇ ਤੁਸੀਂ ਜਾਓ ਯਾਰ ਜੇ ਇੱਥੇ ਕੋਈ ਮਰ ਗਿਆ ਥਾਲਾ ਸਾਡੇ ਜੁਮੇ ਪਾਏਗੇ ਤੁਸੀਂ ਜਾਓ ਉਹ ਦੋ ਬੰਦੇ ਤਾਂ ਕਹਿੰਦੇ ਜੀ ਅਸੀਂ ਚਲੇ ਜਾਂਦੇ ਹਾਂ ਕੋਈ ਗੱਲ ਨਹੀਂ ਅੰਕਲ ਜੀ ਅਸੀਂ ਜਾਂਦੇ ਆਂ ਜਾਂਦੇ ਆਂ ਤੀਸਰਾ ਇੱਕ ਕੋਈ ਬਾਲਿਓਂ ਦਾ ਸੀ ਉਹ ਕਹਿੰਦਾ ਸਵੇਰੇ ਦਿਨ ਨਹੀਂ ਚੜਨਾ ਮੈਂ ਤੁਹਾਨੂੰ ਸਵੇਰੀ ਦੇਖ ਲੂ ਭਾਈ ਐਂ ਕਰ ਦੂ ਜੀ ਐਂ ਕਰ ਦੂ ਮਾਰ ਦੂ ਮੈਂ ਤੁਹਾਨੂੰ ਸਾਰਿਆਂ ਨੂੰ ਮਾਰ ਦੂ ਐਂ ਕਰ ਦੂ ਤੇ ਅਸੀਂ ਕਹਾਂ ਵੀ ਕੋਈ ਗੱਲ ਨਹੀਂ ਫਿਰ ਉਹ ਫੜ ਲਿਆ ਸੀ ਗਿਆ ਬਹਿ ਜਾ ਇੱਥੇ ਪੁਲਿਸ ਬੁਲਾਉਂਦੇ ਸੀ ਹੁਣੇ ਬੁਲਾਉਂਦੇ ਤੂੰ ਸਵੇਰੇ ਕਹਿੰਦਾ ਸੀ ਹੁਣੇ ਬੁਲਾ ਲੈਣੀ ਆ ਜਦੇ ਪੁਲਿਸ ਉੱਥੇ ਚਲੇ ਗਈ ਆਪਣੇ ਐਸਆਈ ਜਰਨੈ ਉਹਨਾਂ ਦੋ ਹੀ ਬੰਦੇ ਫੜ ਲਏ ਦੋ ਹੀ ਗੱਡੀਆਂ ਉਹਨਾਂ ਦੀਆਂ ਚੱਕ ਲਿਆ। ਉਹ ਵਾਲਿਆਂ ਵਾਲਾ ਭੱਜ ਗਿਆ ਉਸ ਟਾਈਮ। ਤੇ ਪੁਲਿਸ ਨੇ ਖੜੇ ਖੜੇ ਉਹ ਗੱਡੀ ਸਵਿਫਟ ਜਦੋਂ ਵਾਰਾ ਫੇਰ ਚਾਰ ਪੰਜ ਬੰਦੇ ਆ ਗਏ। ਜਦ ਪੁਲਿਸ ਉਹਨਾਂ ਕੋਲ ਨੂੰ ਜਾਣ ਲੱਗੀ ਉਹ ਭਜਾ ਕੇ ਲੈ ਗਏ ਬੀਜੇ ਵਾਲ ਨੂੰ ਗੱਡੀ ਫੇਰ। ਤੇ ਮੁੜ ਕੇ ਪੁਲਿਸ ਸਮਰਾਲੇ ਪਹੁੰਚੀ ਉਹ ਸਾਡੇ ਕੋਲ ਫੇਰ ਆ ਗਏ। ਪਹਿਲਾਂ ਆਉਂਦੀ ਸਾਰ ਉਹਨਾਂ ਨੇ ਫੈਰ ਕੀਤਾ ਜਿਹੜੀ ਲੇਬਰ ਸੀ 15-20 ਬੰਦੇ ਬੈਠੇ ਭੱਜ ਗਏ। ਦੋ ਤਿੰਨ ਬੰਦੇ ਵਿਚਾਰੇ ਇੱਕ ਤਾਂ ਸੁਣਦਾ ਹੀ ਨਹੀਂ ਸੀ ਬੋਲਾ ਸੀ। ਉਹ ਅੰਦਰ ਬੈਠ ਗਿਆ ਤੇ ਕਦੋਂ ਹੋਰ ਬੈਠ ਰਹੇ ਉਹਨਾਂ ਨੇ ਉਹਨਾਂ ਦੇ ਡੰਡੇ ਡੁੰਡੇ ਮਾਰੇ। ਇੱਕ ਦੇ ੱਟ ਮਾਰ ਕੇ ਸਿਰ ਵੀ ਪਾੜਤਾ ਤੇ ਨਾਲੇ ਕਹਿੰਦੇ ਸੀ ਸ਼ਰੀਆਮ ਸਮੇਂ ਇਕ ਵੇਚਦੇ ਪੁਲਿਸ ਨੂੰ ਫੜੇ ਨਹੀਂ ਸਕਦੀ ਪੁਲਿਸ ਸਾਡੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੀ ਕਹਿੰਦੇ ਅਸੀਂ ਸ਼ਰੀਆਮ ਵੇਚਦੇ ਹਾਂ ਬਾਲੇ ਵਾਲਾ ਕਹਿ ਕੇ ਗਿਆ ਸਾਨੂੰ ਕਿੰਨੇ ਵਜੇ ਦੀ ਘਟਨਾ ਸੀ ਇਹ ਲਗਭਗ 11:00 ਵਜੇ ਦੇ ਨੇੜੇ ਤੇੜੇ ਬਾਅਦ ਚ ਆਏ ਨੇ ਉਹ ਪੁਲਿਸ ਮੌਕੇ ਤੇ ਪਹੁੰਚੀ ਹਾਂ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਪਰ ਮੁੰਸ਼ੀ ਨੇ ਸਾਡੀ ਐਪਲੀਕੇਸ਼ਨ ਲੈਣ ਤੋਂ ਇਨਕਾਰ ਕਰਤਾ ਕੀ ਕਾਰਨ ਉਹ ਕਾਰਨ ਇਹ ਵੀ ਪੁਲਿਸ ਇਹਨੂੰ ਲੜਾਈ ਬਣਾਉਣਾ ਚਾਹੁੰਦੀ ਆ ਜਦ ਕਿ ਮਾਮਲਾ ਨਸ਼ੇ ਦਾ ਹੈ ਸਾਡੀ ਉਹਨਾਂ ਨਾਲ ਕੋਈ ਜਿੱਦ ਨਹੀਂ ਅਸੀਂ ਜਾਣ ਜਾਣ ਪਛਾਣ ਨਹੀਂ ਇੱਕ ਦੂਜੇ ਨੂੰ ਜਾਣਦੇ ਨਹੀਂ ਸਾਡੀ ਉਹਨਾਂ ਨਾਲ ਕਦੇ ਲੜਾਈ ਹੋਣੀ ਆ ਕਿੰਨੇ ਰਾਊਂਡ ਫਾਇਰ ਹੋਏ ਆ ਟੋਟਲ ਤਿੰਨ ਰਾਊਂਡ ਹੋਇਆ ਦੋ ਅਸੀਂ ਕਿਤੇ ਇੱਕ ਉਹਨਾਂ ਨੇ ਕੀਤਾ ਕਿੰਨੇ ਵਿਅਕਤੀ ਕਿੰਨੇ ਸੀ ਗੱਡੀਆਂ ਚ ਉਹ ਤਿੰਨ ਵਿਅਕਤੀ ਪਹਿਲਾਂ ਸੀ ਪੰਜ ਵਾਹਚਾਏ ਅੱਠ ਵਿਅਕਤੀ ਸੀ ਟੋਟਲ ਕੋਈ ਪੁਲਿਸ ਨੇ ਗ੍ਰਿਫਤਾਰ ਕੀਤਾ ਉਹ ਦੋ ਗ੍ਰਿਫਤਾਰ ਕੀਤੇ ਹੋਏ ਆ ਕੀ ਨਾਮ ਉਹਨਾਂ ਦੇ ਨਾਮ ਪਤਾ ਨਹੀਂ ਹੈਗਾ ਕਿਉਂਕਿ ਰਾਤ ਅਸ਼ਗਰੀਪੁਰ ਦੇ ਦੱਸਦੇ ਸੀ ਉਹ ਕੀ ਮਗਰ ਦੇ ਮੰਗ ਕਰਦੇ ਆ ਇਹਨਾਂ ਦੇ ਖਿਲਾਫ ਨਸ਼ੇ ਦੀ ਕਾਰਵਾਈ ਹੋਣੀ ਚਾਹੀਦੀ ਆ ਨਾ ਕਿ ਐਮਐਲਆਰ 23 24 ਦੇ ਉਹ ਚ ਕੀ ਆ ਜੇ ਪੁਲਿਸ ਖਾਨਾ ਪੂਰਤੀ ਕਰੂਗੀ ਵੀ 23 24 ਚਾ ਪਰਚਾ ਦੇ ਦਿੰਦੇ ਉਹ ਤਾਂ ਕੋਈ ਦਿੱਕਤ ਨਹੀਂ ਹੈਗੀ ਉਹਨੂੰ ਮਾਰਨਾ ਕੋਈ ਬੰਦਾ ਵੀ ਥੋੜਾ ਜ਼ਖਮੀ ਹੋਇਆ ਗਿਆ ਜ਼ਖਮੀ ਅੰਦਰ ਪਿਆ ਬੰਦਾ ਉਹਦੇ ਸਿਰ ਤੇ ਇੱਥੇ ਸੱਟ ਮਾਰ ਕੇ ਨੇ ਸਰ ਟੀ ਮਾਮਲਾ ਹੈ ਤੇ ਕੀ ਕੀ ਨਾਮ ਹੈ ਉਹਨਾਂ ਦੇ ਕਿੱਥੇ ਦੇ ਰਹਿਣਾ ਇਹ ਜਿਹੜਾ ਰਾਤ 11 ਵਜੇ ਦੇ ਲੱਗੇ ਦਵਾਲੇ ਪਿੰਡ ਦੇ ਵਿੱਚ ਤਲਹਾੜੀ ਦਾ ਕੰਮ ਕਰਦੇ ਨਾਲ ਉਥੇ ਕੁਲਵਿੰਦਰ ਸਿੰਘ ਜੀ ਦੇ ਮਾਈਕਲ ਲੀਵਰ ਸਾਨੂੰ ਜਿਹੜਾ ਰਾਤ 112 ਦੇ ਵੀ ਗਾਲ ਆਈ ਸੀ ਵੀ ਦੋ ਗੱਡੀਆਂ ਦੇ ਵਿੱਚ ਜਿਹੜੇ ਤਿੰਨ ਬੰਦੇ ਆਏ ਆ ਜਿਹੜੇ ਇੱਕ ਬੰਦਾ ਨਾਲ ਜੋ ਸਾਡੇ ਨਾਲ ਮਿਸਵੇਬ ਲੜਾਈ ਝਗੜਾ ਕਰ ਰਿਹਾ ਜਦੋਂ ਸਾਡੀ ਪੁਲਿਸ ਪਾਰਟੀ ਗਈ ਆ ਦੋ ਬੰਦਿਆਂ ਨੂੰ ਉਥੋਂ ਮੌਕੇ ਤੋਂ ਅਰੈਸਟ ਕਰ ਲਿਆ ਜ ਇਹਨਾਂ ਨੂੰ 109 ਦੇ ਰਾਤ ਹੀ ਰੈਸਟ ਕਰ ਲਈ ਸੀ ਗੁਰਵਿੰਦਰ ਸਿੰਘ ਇਹ ਇਹ ਜਿਹੜਾ ਪਾਇਲ ਧਨਦਾਰਨ ਵਾਲਾ ਸੀ ਪ੍ਰਿੰਸ ਜਿਹੜਾ ਅਸਗਰੀ ਪਿੰਡ ਸਦਰਖੰਨੇ ਦਾ ਪਿੰਡ ਫਿਰ ਇਸ ਤੋਂ ਬਾਅਦ ਕੁਲਵਿੰਦਰ ਸਿੰਘ ਨੇ ਜਿਹੜੀ ਸਾਡੇ ਕੋਲ ਕੰਪਲੇਨ ਲਿਖਾਈ ਹੈ ਕੁਲਵਿੰਦਰ ਸਿੰਘ ਦਵਾਲੇ ਮਿਲਦੇ ਨੇ ਵੀ ਜਿਹੜਾ ਗੁਰਵਿੰਦਰ ਗੁਰੀ ਤੀਜਾ ਬੰਦਾ ਭੱਜਿਆ ਸੀ ਉਹਨੇ ਆਪਣੇ ਤਿੰਨ ਹੋਰ ਸਾਥੀ ਲੈ ਕੇ ਸਪੈਕਟਕਾਰ ਦੇ ਵਿੱਚ ਜਿਹੜਾ ਸਾਡੇ ਮਾਈਗ੍ਰੇਟ ਲੇਬਰ ਤੇ ਜਿਹੜਾ ਆਪਣਾ ਕੀਤਾ ਜਿਹਦੇ ਮਹੇਸ਼ ਕੁਮਾਰ ਦੇ ਸਿਰ ਤੇ 6:00 ਵਜੇ ਐਟਮਾਰੀ ਸੀ ਉਸ ਤੋਂ ਬਾਅਦ ਝਗੜਾ ਕਰਨ ਤੋਂ ਬਾਅਦ ਇਹ ਜਿਹੜੇ ਮੌਕੇ ਤੋਂ ਫਿਰ ਭੱਜ ਗਿਆ ਜਿਹਦੀ ਮਾਮਲੇ ਦੀ ਅਮਿਤ ਨੂੰ ਜਾਣਦੇ ਹੋ ਸਾਡੇ ਮਾਝੂਗ ਐਸਐਸਪੀ ਆ ਜੋਤੀ ਜਦਵ ਰੈਂਸੀ ਜਿਹੜੇ ਸਾਡੇ ਸਿਖਾ ਭਵਾਂ ਜੋ ਉਹਨਾਂ ਨੇ ਸਾਨੂੰ ਜਿਹੜਾ ਰਾਤ ਹੀ ਸਾਡੀਆਂ ਦੋ ਟੀਮਾਂ ਇੰਨੀ ਬਣਾਈਆਂ ਸੀ ਤੇ ਸਿਚੂ ਸਮਰਾਲੇ ਦੀ ਨਿਗਰਾਨੀ ਦੇ ਥਲੇ ਜਿਹੜਾ ਅਡਾਪਟ ਥਾਮਾ ਦੇ ਰੇਡ ਕਰਕੇ ਜਿਹੜਾ ਮੇਨ ਮੋਲਜਮ ਸੀ ਗੁਰਵਿੰਦਰ ਗੁਰੀ ਉਹਨੂੰ ਅਸੀਂ ਅੱਜ ਅਰੈਸਟ ਕਰ ਲਿਆ ਹੈ ਅਰੈਸਟ ਕਰਕੇ ਜਿਹੜੀ ਇਹ ਸਾਰੀ ਮਾਮਲੇ ਦੀ ਤਹਿ ਤੱਕ ਲਿਆਵਾਂਗੇ ਹੁਣ ਤੱਕ ਵੀ ਜਿਹੜੀ ਹੈ ਤਤੀਸ਼ ਤੋਂ ਸਾਨੂੰ ਇਹ ਸਾਹਮਣੇ ਹੈ ਗੁਰਵਿੰਦਰ ਗੁਰੀ ਇਹ ਨਸ਼ੇ ਕਰਦਾ ਦੀ ਹੈ ਜਿਹੜਾ ਨਸ਼ਾ ਸਮਾਲ ਪੈਟਰਨ ਦਾ ਟਾਈਪ ਹੈ ਜਿਹੜਾ ਬੜਾ ਮੋਟਾ ਵੀ 1 ਗ੍ਰਾਮ ਲਿਆ ਅੱਧਾ ਗ੍ਰਾਮ ਆਪੀ ਲਿਆ ਦਾ ਦੇ ਗਿਆ ਇਹ ਜਿਹੜੇ ਪਾਇਲ ਵਾਲੇ ਬੰਦੇ ਸੀ ਇਹ ਗੁਰਈ ਕਈ ਵਾਰ ਉਹਨਾਂ ਕੋਲ ਜਾਂਦਾ ਸੀ ਮੀਂਹ ਵਾਸਤੇ ਕਈ ਵਾਰ ਉਹ ਪਾਇਲ ਤੇ ਡਾ ਖੰਨੇ ਵਾਲਾ ਇੱਕ ਇੱਕ ਨਹੀਂ ਇੱਧਰ ਵੀ ਆਇਆ ਰਤ ਜਿਹੜਨ ਪਿਛੇ ਜਿਹੜਾ ਇਹਨਾਂ ਦੀ ਆਪਸ ਗਰਮਾ ਗਰਮੀ ਹੋਈ ਸੀ ਗੁਰਵਿੰਦਰ ਗੁਰੀ ਤੇ ਇਹਦੇ ਜਿਹੜੇ ਨਾਲ ਆਏ ਸੀ ਸਵਿਫਟ ਕਾਰ ਦੇ ਵਿੱਚ ਇਹਦੇ ਤਿੰਨ ਬੰਦੇ ਉਹਨਾਂ ਦੇ ਖਿਲਾਫ ਹੋਈ ਐ ਐਫ ਆਰ ਨੰਬਰ 41 ਅੰਡਰ ਸੈਕਸ਼ਨ 109 115 ਤੇ 35 ਬੀ ਐਨ ਐਸ ਦੇ ਤਹਿਤ ਦਰਜ ਕੀਤੀ ਐ ਇਹਦੇ ਵਿੱਚ ਦੀ ਗ੍ਰਿਫਤਾਰੀ ਕੀਤੀ ਹੈ ਇਸ ਤੋਂ ਬਿਨਾ ਗੁਰਵਿੰਦਰ ਗੁਰੂ ਜਿਹੜੇ ਦੂਜੇ ਸਾਥੀ ਹੈ ਉਹਨਾਂ ਨੂੰ ਵੀ ਅਰੈਸਟ ਕਰ ਲਈ ਜਿਹੜੀਆਂ ਅਸੀਂ ਪਾਰਟੀ ਅੰਦਰ ਸਟ੍ਰੈਚ ਕੀਤੀਆਂ ਉਹ ਵੀ ਛੇਤੀ ਅਰੈਸਟ ਕਰ ਲਈ ਜਾਵਾਂਗੇ ਇਹਨਾਂ ਤਿੰਨਾਂ ਬੰਦੇ ਜਿਹੜੀਆਂ ਦੋਨੋਂ ਗੱਡੀਆਂ ਸੀ ਉਹ ਅਸੀਂ ਕਬਜ਼ੇ ਦੇ ਵਿੱਚ ਲੈ ਲਈਏ ਫਿਰ ਆਪ ਗੋਲੀ ਵਿੱਚ ਚੱਲੀਆਂ ਜੇ ਉੱਤੇ ਕਾਲੇ ਮਤਲਬ ਇਹਦੇ ਵਿੱਚ ਜਿਹੜਾ ਕੁਲਵਿੰਦਰ ਸਿੰਘ ਨੇ ਦੱਸਿਆ ਸੀ ਵੀ ਲੇਬਰ ਵਾਲੇ ਸਾਡੇ ਬੰਦਿਆਂ ਨੂੰ ਲੱਗਿਆ ਵੀ ਸ਼ਾਇਦ ਇਹਨਾਂ ਨਾਲ ਕੋਈ ਹਵਾਈ ਫਰ ਕੀਤਾ ਪਰ ਅਜੇ ਤੱਕ ਦੀ ਪ੍ਰਤੀਸ ਤੇ ਇਹ ਜਿਹੜੀ ਗੱਲ ਸਾਹਮਣੇ ਨਹੀਂ ਇਹ ਗੱਲ ਜ਼ਰੂਰ ਹੈ ਵੀ ਜਦੋਂ ਇਹ ਲੇਬਰ ਦੀ ਕੁੱਟਮਾਰ ਕਰ ਰਹੇ ਸੀ ਕੁਲਵਿੰਦਰ ਸਿੰਘ ਹੋਰੀ 셀ਫ ਡਿਫੈਂਸ ਦੇ ਲਈ ਜਿਹੜਾ ਹਵਾਈ ਫਿਰ ਆਪਣੀ ਜਿਹੜੀ ਲਾਇਸੈਂਸੀ ਲੈਪ ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਨਹੀਂ ਜਿਹੜੇ ਪਾਇਲ ਵਾਲੇ ਆ ਉਹਨਾਂ ਦੇ ਖਿਲਾਫ ਹੀ ਚੈੱਕ ਕਰ ਲਈ ਉਹਨਾਂ ਦਾ ਰਿਕਾਰਡ 9293 ਨਹੀਂ ਚੈੱਕ ਕਰਾ ਰਹੇ ਨੇ ਜਿਹੜਾ ਗੁਰੀ ਹੈ ਇਹਦਾ ਵੀ ਰਿਕਾਰਡ ਹੀ ਚੈੱਕ ਕਰੋ ਅਜੇ ਰਿਮਾਂਡ ਲੈਗਾ ਹੋਰ ਵੀ ਜਿਹੜੀ ਕੋਈ ਅਹਿਮ ਜਾਣਕਾਰੀ ਤੁਹਾਡੇ ਨੂੰ ਸ਼ੇਅਰ ਕਰਾਂ ਲੇਕ ਪਿੰਡ ਵਾਲੇ ਮੁਤਾਬਕ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਵੀ ਅਸੀਂ ਨਸ਼ਾ ਵੇਚਦੇ ਹਾਂ ਨਹੀਂ ਕੋਈ ਕੋਈ ਟੈਕੀਕਤ ਕੀਤੀ ਨਹੀਂ ਕੋਈ ਇਹਹੀ ਗੱਲ ਸਾਹਮਣੇ ਇਹ ਗੱਲ ਸਾਹਮਣੇ ਵੀ ਆਈ ਹੈ ਉਹ ਲੜਾਈ ਇਹਨਾਂ ਦੀ ਇੱਥੇ ਜ਼ਰੂਰ ਹੋਈ ਇਹਨਾਂ ਨਾਲ ਉਹਦੀ ਲੀਵਰ ਵਾਲਾਂ ਦੀ ਕੋਟ ਪਰ ਜ਼ਰੂਰ ਹੋ ਗਈ ਠੀਕ ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ